ਜੇ ਕੋਈ ਕਿਸੇ 'ਚ ਵਡਭਾਗ ਸਿੰਘ ਆਉਂਦਾ, ਕਿਸੇ 'ਚ ਨਾਹਰ ਸਿੰਘ ਆਉਂਦਾ, ਲੈ ਮੇਰੇ ਸਾਹਮਣੇ ਕਰੋ ਉਹਨੂੰ। ਕੋਈ ਬੰਦਾ ਕਹਦੇ ਭੂਤ ਪ੍ਰੇਤ ਆਉਂਦਾ, ਮੈਂ ਬੈਠਾ ਇੱਥੇ, ਕਰੋ ਗੱਲ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਜਿਹੜਾ, ਨਾ ਕਿਸੇ ਮੜੀ ਮਸਾਣੀ ਤੇ ਜਾ ਸਕਦਾ, ਨਾ ਕਿਸੇ ਕਬਰ ਤੇ ਜਾ ਸਕਦਾ। ਤੁਸੀਂ ਕਿਹੜੇ ਆਧਾਰ ਤੇ ਲੈ ਕੇ ਗਏ ਹੋ ਫਿਰ?
ਹਾਂਜੀ ਸੰਗਤ ਜੀ, ਜਿਹੜੀ ਵੀਡੀਓ ਹੁਣ ਤੁਸੀਂ ਦੇਖ ਕੇ ਹਟੇ ਹੋ, ਜਿਹਦੇ ਵਿੱਚ ਇੱਕ ਪਖੰਡੀ ਕਹਿ ਲਓ, ਜਿਹਨੂੰ ਸਤਿਕਾਰ ਕਮੇਟੀ ਵਾਲਿਆਂ ਨੇ, ਬਾਬਾ ਬਖਸ਼ੀਸ਼ ਸਰਵਣ ਕਮੇਟੀ ਦੇ ਮੈਂਬਰਾਂ ਨੇ ਆ ਕੇ ਘੇਰ ਲਿਆ। ਕਾਰਨ ਕੀ ਬਣੇ ਹੈ, ਬਾਕੀ ਤੁਸੀਂ ਪ੍ਰੋਪਰ ਵੀਡੀਓ ਜਿਹੜੀ ਹੈ ਔਜ਼ਾਰ ਟੀਵੀ 'ਤੇ ਵੀ ਪਈ ਹੈ, ਜੋ ਅੱਜ ਪਾਈ ਹੈ। ਤੇ ਬਾਬਾ ਬਖਸ਼ੀਸ਼ ਨੂੰ ਤਾਂ ਇੰਨਾ ਗੁੱਸਾ ਆ ਗਿਆ, ਕਹਿੰਦਾ ਤੇਰੇ ਸਿਰ ਦੇ ਵਿੱਚ ਮੈਂ ਮੈਕ ਮਾਰਨਾ ਜੇ ਜ਼ਿਆਦਾ ਬੋਲਿਆ। ਤੇ ਗਰਮ ਹੋ ਗਿਆ ਸਿੰਘ। ਬਾਬਾ ਬਖਸ਼ੀਸ਼ ਜਿਹੜਾ ਹੈ ਖਾੜਕੂ ਸਿੰਘ ਹੈ, ਤੇ ਜੋ ਸਿੰਘ ਵਿੱਚ ਗੱਲ ਕਰ ਰਹੇ ਨੇ ਕਿ 6 ਸਰੂਪ ਜਿਹੜੇ ਨੇ ਤੁਹਾਡੇ ਕੋਲ ਕਿਵੇਂ ਆਏ, ਜਦੋਂ ਕਿ ਅਕਾਲ ਤਖਤ ਤੋਂ ਬਕਾਇਦਾ ਜਿਹੜੇ ਮਹਾਰਾਜ ਦੇ ਪਾਵਨ ਸਰੂਪ ਨੇ ਉਹ ਕਿਸੇ ਮੜੀ ਮਸਾਣੀ 'ਤੇ ਜਾਂ ਕਿਸੇ ਕਬਰ 'ਤੇ ਨਹੀਂ ਲਿਜਾਏ ਜਾ ਸਕਦੇ। ਆਪਾਂ ਨੂੰ ਪਤਾ ਹੈ ਨਾ, ਇਹ ਹੁਕਮਨਾਮਾ ਜਿਹੜਾ ਬੜੇ ਲੰਮੇ ਸਮੇਂ ਤੋਂ ਅਕਾਲ ਤਖਤ ਸਾਹਿਬ ਤਖਤ ਤੋਂ ਜਾਰੀ ਹੋਇਆ, ਤੇ ਕਿਸ ਦੀ ਇਜਾਜ਼ਤ 'ਤੇ ਜਾਂ ਕਿਵੇਂ ਜਾਂ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਲਿਆਉਂਦਾ ਗਿਆ। ਜਿਹੜਾ ਇੱਧਰ ਸਾਈਡ 'ਤੇ ਇੱਕ ਬਾਬਾ ਬੈਠਾ, ਤੁਸੀਂ ਵੀਡੀਓ 'ਚ ਦੇਖਿਆ, ਜਿਹਨੂੰ ਕਹਿ ਰਹੇ ਨੇ, ਕਹਿੰਦੇ ਅੰਮ੍ਰਿਤਧਾਰੀ ਬਣਿਆ ਫਿਰਦਾ ਹੈ, ਨਾ ਤਾਂ ਕਿਰਪਾਨ ਪਾਈ ਹੈ, ਨਾ ਹੱਥ ਵਿੱਚ ਕੜਾ ਹੈ, ਨਾ ਸਿਰ ਦੇ ਵਿੱਚ ਕੰਘਾ ਹੈ, ਤੇ ਸਿਆਣਪ ਕਰ ਰਿਹਾ, ਪੁੱਛਿਆ ਦੇ ਰਿਹਾ ਬਾਬਾ ਵਡਭਾਗ ਸਿੰਘ ਦੇ ਨਾਂ 'ਤੇ। ਕਿਉਂਕਿ ਝੂਠ ਦੀਆਂ ਪਖੰਡ ਦੀਆਂ ਜਿਹੜੀਆਂ ਦੁਕਾਨਾਂ ਬਹੁਤ ਚੱਲ ਰਹੀਆਂ ਨੇ। ਜਿਵੇਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸਮੇਂ 22 ਮੰਜੀਆਂ ਲਾ ਕੇ ਬੈਠੇ ਸੀ ਨਾ, ਅੱਜ ਕੱਲ੍ਹ ਵੀ ਉਹ ਸਮਾਂ ਚੱਲ ਰਿਹਾ। ਇਹ ਸੱਚਾ ਇਹਨਾਂ ਦੇ ਵਿੱਚੋਂ ਕੌਣ ਹੈ? ਕਿਉਂਕਿ ਜੀਵਨ ਤਾਂ ਹੈ ਨਹੀਂ, ਗੁਰੂ ਧਾਰਨ ਕੀਤਾ ਨਹੀਂ ਹੋਇਆ, ਨਿਤਨੇਮ ਹੈ ਨਹੀਂ, ਬਾਣੀ ਹੈ ਨਹੀਂ, ਤੇ ਸੇਵਾ ਸਿਮਰਨ ਇਹਨਾਂ ਦੇ ਕੋਲ ਹੈ ਨਹੀਂ। ਸਿਰਫ ਕੇਵਲ ਰੋਜੀ ਰੋਟੀ ਵਾਸਤੇ ਤੇ ਕੰਮ ਚਲਾਇਆ ਹੋਇਆ ਹੈ, ਤੇ ਨਾਮ ਜਿਹੜਾ ਬਾਬਾ ਵਡਭਾਗ ਸਿੰਘ ਦਾ ਵਰਤ ਕੇ। ਤੇ ਆਪਾਂ ਗੱਲ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ। 6 ਸਰੂਪ ਜਿਹੜੇ ਨੇ ਕਹਿੰਦੇ ਇਹਦੇ ਕੋਲ ਆਏ ਨੇ, ਜਾਂ ਕਿਵੇਂ ਨੇ ਕੀਤੇ ਨੇ, ਉਹ ਸਾਰੀ ਗੱਲਬਾਤ ਜਿਹੜੀ ਹੈ ਤੁਸੀਂ ਦੇਖੀ ਹੈ। ਤੇ ਸਿੰਘਾਂ ਨੇ ਪੂਰੀ ਰੱਜ ਕੇ ਇਹਦੀ ਡੰਡ ਬਾਬੇ ਦੀ ਲਾਈ ਹੈ। ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਇਹ ਵੀਡੀਓ ਦੇਖ ਚੁੱਕੇ ਨੇ ਔਜ਼ਾਰ ਟੀਵੀ 'ਤੇ ਜਾਂ ਹੋਰ, ਤਾਂ ਉਹ ਆਪਣੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਜਿਹੜੇ ਨੇ ਉਹ ਦੇ ਦਿਓ। ਕਿਉਂਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੰਭਾਲ ਹੋਵੇ ਨਾ, ਤੇ ਬਾਕੀ ਅਕਾਲ ਤਖਤ ਸਾਹਿਬ ਵੱਲੋਂ ਜੋ ਪਾਵਨ ਸਰੂਪ ਜਿਹੜੇ ਨੇ ਜਿਸ ਜਗ੍ਹਾ ਤੇ ਮਨ੍ਹਾ ਕੀਤੇ ਨੇ, ਜਿਵੇਂ ਮੜ੍ਹੀਆਂ ਤੇ ਜਾਂ ਕਬਰਾਂ ਤੇ ਜਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਾ ਹੋਵੇ, ਉੱਥੇ ਨਹੀਂ ਲਿਜਾਏ ਜਾਣੇ ਚਾਹੀਦੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਆਪਾਂ ਆਪਣੇ ਘਰਾਂ ਦੇ ਵਿੱਚ ਵੀ ਰੱਖ ਕੇ ਕਰ ਰਹੇ ਹਾਂ। ਮਹਾਰਾਜ ਦੇ ਸਰੂਪ ਚਾਹੇ ਗੁਟਕੇ ਹਨ, ਪੋਥੀਆਂ ਹਨ, ਤੇ ਜਿਹੜੇ ਕਈ ਵਾਰੀ ਸਰੂਪ ਆਪਣੇ ਘਰਾਂ ਦੇ ਵਿੱਚ ਰੱਖ ਲੈਂਦੇ ਨੇ, ਉਹਨਾਂ ਨੂੰ ਵੀ ਸਰੂਪ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਨਹੀਂ ਰੱਖਣੇ ਚਾਹੀਦੇ, ਕਿਉਂਕਿ ਸੇਵਾ ਸੰਭਾਲ ਜਿਹੜੀ ਹੈ ਪੂਰੀ ਪ੍ਰੋਪਰ ਤਰੀਕੇ ਦਾ ਨਾਲ ਨਹੀਂ ਹੁੰਦੀ। ਤੇ ਆਹ ਵੀਡੀਓ ਤੁਸੀਂ ਦੇਖੀ ਹੋਈ ਹੈ ਵੀ ਕਿਸ ਤਰੀਕੇ ਨਾਲ ਫਿਰ ਇਹ ਬਾਬੇ ਦੀ ਡੰਡ ਜਿਹੜੀ ਲਾਈ ਹੈ, ਕਿਉਂਕਿ ਕੰਨਾਂ 'ਚ ਮੁੰਦਰਾਂ ਪਾਈਆਂ ਨੇ, ਅੰਮ੍ਰਿਤਧਾਰੀ ਹੈ ਨਹੀਂ, ਨਾ ਕਿਰਪਾਨ ਪਾਈ ਹੈ, ਨਾ ਗਾਤਰਾ ਪਾਇਆ ਤੇ ਨਾ ਸਿਰ 'ਚ ਕੰਘਾ ਹੈ, ਨਾ ਹੱਥ 'ਚ ਕੜਾ ਹੈ। ਬਾਕੀ ਤੁਸੀਂ ਵੀਡੀਓ ਦੇਖ ਹੀ ਲੈਣੀ ਹੈ, ਤੇ ਵੀਡੀਓ ਦਾ ਕਰ ਦਿਓ ਦਬ ਕੇ ਸ਼ੇਅਰ ਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਦੇ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।